ਜਰਸੀ ਹੈ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅੰਮ੍ਰਿਤ ਕੋਲੇ ਪਹੁੰਚੇ ਹਾਂ ਦੋਸਤੋ, ਤੇ ਬਿਲਕੁਲ ਚੋਹਲਾ ਸਾਹਿਬ ਦੇ ਨਾਲ ਲੱਗਦਾ ਪਿੰਡ ਘੜਕਾ, ਪੱਖੂਪੁਰਾ ਪਿੰਡ ਬਿਲਕੁਲ ਨਜ਼ਦੀਕ ਆ, ਚੰਬਾ ਪਿੰਡ ਬਿਲਕੁਲ ਲਾਗੇ ਆ। ਤੇ ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਆਪਾਂ ਤੁਹਾਨੂੰ ਇਸ ਘਰੋਂ 4 ਵਹਿੜਾਂ ਦਿਖਾਉਣੀਆਂ, 2 ਗੱਭਣ ਤੇ 2 ਸੂਈਆਂ ਨੇ। ਇੱਕ ਉੱਚੇ ਬੱਚੇ ਵਿੱਚ ਆ ਦੋਸਤੋ, ਤੇ ਇੱਕ ਵੈੜ ਤੁਹਾਨੂੰ ਕੋਈ 40 ਕੁ ਦਿਨਾਂ ਦੀ ਵੈੜ ਸੂਈ ਆ। ਸੋ ਜਿਹੜੇ ਪਸ਼ੂ ਸੂਏ ਸਵਾਏ ਨੇ ਉਹਨਾਂ ਦਾ ਦੁੱਧ ਕੀ ਰੇਟ ਭਾਅ ਪੜਦਾ ਰਹੂਗਾ, ਪੂਰੀ ਡਿਟੇਲ ਮਿਲ ਜੂਗੀ। ਤੇ ਜਿਹੜੀਆਂ ਵੈੜਾਂ ਦੋਸਤੋ ਗੱਭਣ ਆ, ਸੋ ਬਾਕੀ ਆਣ ਕੇ ਕੋਈ ਵੀ ਆਪਦੀਆਂ ਚੌਂ ਥਣਾਂ ਦੀ ਤਸੱਲੀਆਂ ਉਹ ਇਹਨਾਂ ਪਸ਼ੂਆਂ ਦੀਆਂ ਕਰ ਸਕਦੇ ਜੇ ਘਰ ਆਣ ਕੇ। ਤੇ ਗੱਭਣ ਪਸ਼ੂ ਦੀ ਜਿਹੜੀ ਦੋਸਤੋ ਤਿੱਪ ਕੇ ਤੇ ਸੋਏ ਸਵਾਏ ਪਸ਼ੂ ਦੀ ਦੋ ਡੰਗ ਚੋ ਕੇ ਕੋਈ ਵੀਰ ਭਰਾ ਕੇ ਆਪਣਾ ਤਸੱਲੀ ਕਰ ਸਕਦੇ ਜੇ। ਅੱਜ ਦੋਸਤੋ 26 ਜਨਵਰੀ ਆ, ਤਰੀਕ ਤੁਸੀਂ ਨੋਟ ਕਰ ਸਕਦੇ ਜੇ। ਟਾਈਮ ਕੋਈ ਮਾਰਨਿੰਗ 11:30 ਕੁ ਵਜੇ ਦਾ ਸਮਾਂ ਹੈਗਾ। ਪੂਰੀ ਡਿਟੇਲ ਲੈ ਲਾਂਗੇ ਬਾਈ ਅਮਰਤ ਤੋਂ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਤੁਸੀਂ ਜ਼ਰੂਰ ਬਣੇ ਰਹੋ, ਜੁੜੇ ਰਹੋ, ਤਾਂ ਜੋ ਪੂਰੀ ਇਨਫੋਰਮੇਸ਼ਨ ਆ ਜਿਹੜਾ ਵੀ ਕਿਸੇ ਖਰੀਦਦਾਰ ਵੀਰ ਤੇ ਜਿਹੜਾ ਵੀ ਐਨੀਮਲ ਪਸੰਦ ਆਉਂਦਾ ਉਸ ਪਸ਼ੂ ਦੀ ਜਿਹੜੀ ਆ ਤੁਹਾਨੂੰ ਜਾਣਕਾਰੀ ਮਿਲ ਸਕੇ। ਸੋ ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਤਾਂ ਜੋ ਕਿ ਨਵੇਂ ਕਿਸਾਨ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਆ ਵੀਡੀਓ ਕਵਰੇਜ ਉਹ ਪਹੁੰਚ ਸਕੇ। ਆਓ ਲੈ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਅਮਰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ ਵੀਰ, ਕੀ ਹਾਲ ਚਾਲ?
ਚੰਗੇ ਅਮਰਤ ਸਿੰਘ, ਠੀਕ ਠਾਕ?
ਬਹੁਤ ਵਧੀਆ ਭਰਾ, ਬਹੁਤ ਵਾਹ, ਅੱਜ ਹੀ ਲੱਗੀ ਆ ਵੀਰੇ।
ਲਵਾਤੀਆਂ ਧੁੱਪਾਂ? ਅੱਛਾ,
ਹਾਂ, ਵਾਹ ਜੀ ਚੱਲਦੀ ਚੱਲ ਵਾਹ ਨਾ ਸਹਿਜੇ ਸਹਿਜੇ ਪੈ ਜਾਣਾ ਦਿਨਾਂ ਦਾ ਫਰਕ ਹੁਣ।
ਬਸ ਬਸ ਬਸ, ਨਹੀਂ ਪੈ ਜੂ ਹੁਣ, ਖੁੱਲ ਜਾਣਗੇ ਦਿਨ ਵੀ।
ਇੱਕ ਮੀਂਹ ਪਏ ਨਾ ਹੌਲਾ ਆ, ਜ਼ਿਆਦਾ ਭਾਰਾ ਹੋਣਾ ਪਵੇ, ਕਣਕਾਂ ਭਰਨ ਟੱਕਰੇ ਉਦਾਂ।
ਆਹ ਅੱਛਾ, ਵੈਸੇ ਤੇਰਾ ਇਰਾਦਾ ਵੀ ਹੁਣ ਮੋਟਰ ਛੱਡੀ ਆ ਤੇ ਨਾ ਹੀ ਛੱਡਣੀ ਪਵੇ, ਉਤੋਂ ਮੀਂਹ ਪੈ ਜੇ ਸੌਰ ਜੇ ਹੁਣ ਕੰਮ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ
ਵੈਸੇ ਪਊਗਾ, ਇੱਕ ਅੱਧਾ ਮੀਂਹ ਪੈ ਗਿਆ ਤੇ ਥੋੜ੍ਹਾ ਜਿਹਾ ਫਿਰ ਸੈੱਟ ਹੋ ਜਾਊਗਾ, ਘੱਟ ਜੂਗੀ।
ਵੀਰੇ, ਮੀਂਹ ਪੈ ਜੇ ਤੇ ਥੋੜੀ ਜਿਹੀ ਠੰਡ ਵੀ ਘੱਟ ਜੇ, ਸੁੱਕੀ ਜੀ ਠੰਡ ਪੈਂਦੀ ਆ, ਬਿਮਾਰ ਹੋ ਗਏ ਤੈਨੂੰ ਪਤਾ, ਮਸਾਂ ਹੀ ਹੁਣ ਸਰੀਰ ਜਿਹਾ ਸੈੱਟ ਹੋਇਆ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ,
ਧੁੱਪ ਲੱਗੀ ਆ ਤੇ ਡੰਗਰ ਵੀ ਨਹਾਏ ਨੁਹਾਏ ਸੋਹਣੇ ਲੱਗਦੇ, ਤੈਨੂੰ ਪਤਾ ਲਿਬੜਿਆ ਡੰਗਰ ਵੀ ਜਦੋਂ ਆਪਾਂ ਨਹਾਤੇ ਨਹੁਤੇ ਹੋਈਏ ਤੇ ਆ ਹਨਾ।
ਹਾਂ ਬਿਲਕੁਲ ਬਿਲਕੁਲ, ਬ੍ਰਾਈਟਨੈਸ ਆ ਜਾਂਦੀ ਚਿਹਰੇ ਤੇ, ਹੈ ਐ ਸ਼ਾਈਨਿੰਗ ਸ਼ੂਨਿੰਗ ਆ ਜਾਂਦੀ ਆ।
ਹਾਂ, ਸ਼ੈਣੀ ਸ਼ੂਣੀ ਸੋਹਣੀ ਆ, ਡੰਗਰ ਦੀ ਦੱਖ ਪੂਰੀ। ਓਦਾਂ ਪਰਖ ਵਾਲਾ ਡੰਗਰ ਵੀਰੇ ਜਿਹਨੇ ਹੁਣ ਆਪਾਂ ਪਿਛਲੀ ਵਾਰ ਮਈਆਂ ਪਾਈਆਂ, ਇਹ 2-3 ਮਿੰਟਾਂ 'ਚ ਹੀ ਵੇਚ ਗਈਆਂ ਵਾ, ਚੰਗੀਆਂ ਮਈਆਂ ਹਨਾ, ਪੂਰੀਆਂ ਵੱਡੀਆਂ ਮੱਝਾਂ।
ਆਹ ਵੇਖ ਗਈਆਂ, ਵੱਡੀਆਂ ਮੱਝਾਂ ਸੀਗੀਆਂ। ਤੇ ਅੱਜ ਅੰਮ੍ਰਿਤ 4 ਪਸ਼ੂ ਵਿਕਾਊ ਜੇ, 2 ਗੱਭਣ ਤੇ 2 ਸੂਈਆਂ ਆਪਣੇ ਕੋਲ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਆਪਣੇ ਤੋਂ ਇੱਕ ਜਰਸੀ ਆ ਬਿਨਾਂ ਬੱਚਿਓਂ ਆ, 4 ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਐਵੇਂ ਆਖਾਂ ਆਖ ਦਈਏ ਕਿ 2 ਹੋਏ ਆ 2.5 ਹੋਏ ਹਨਾ।
ਹਾਂ ਹਾਂ ਹਾਂ, ਠੀਕ ਆ।
ਹਾਂ,
ਦੁੱਧ ਕਿੰਨਾ ਕੁ ਹੋਊਗਾ?
ਦੁੱਧ ਵੀਰੇ ਇਹਦੇ ਥੱਲੇ ਆਪਾਂ 11-12 ਕਿਲੋ ਚੋ ਕੇ ਲਿਆਏ, ਹੁਣ ਦੁੱਧ ਵੱਛੀ ਕੋਲੇ 10-11 ਕਿਲੋ ਹੁਣ ਵੀ ਹੈਗਾ, 10 ਕਿਲੋ ਤੇ ਹੋਊਗਾ ਨਾ।
ਪੰਜਾਬ ਦੀ ਜਰਸੀ ਆ ਗਈ।
ਪਿਓਰ ਵੱਡੀ ਵਹਿੜ ਆ ਫਾਰਮ ਵਾਲੀ,
ਲਓ ਵੀ ਦੋਸਤੋ, ਵੈੜ ਚੈੱਕ ਕਰੋ। ਸ਼ੁਰੂਆਤ ਆਪਾਂ ਇਹਦੇ ਤੋਂ ਕਰਨੀ ਆ, ਸ਼ੁਰੂਆਤ ਆਪਾਂ ਇੱਥੋਂ ਕਰਾਂਗੇ।
ਬਰੀਡ ਬਹੁਤ ਜ਼ਿਆਦੀ ਆ। ਹਾਂਜੀ,
ਬਰੀਡ ਨਸਲ ਪੂਰੀ ਆ। ਬਾਕੀ ਵੇਖੋ ਤੁਸੀਂ ਬੋਦੀ ਵਾਲੀ ਵੇੜ, ਬੋਦੀ ਵਾਲੀ ਆ, ਛੋਟੇ ਜਿਹੇ ਕੰਨ
ਬੇਲ ਬੂਲ ਬਹੁਤ ਜ਼ਿਆਦੀ ਆ।
ਨਸਲ ਕੁਆਲਿਟੀ।
ਤੇ ਦਿਨ ਟਾਈਮ ਮਹੀਨਾ ਡੇਢ ਦੋ ਢਾਈ
ਨਹੀਂ ਨਹੀਂ ਵੀਰੇ, ਇਹਨੂੰ 4 ਮਹੀਨੇ ਹੋ ਗਏ, 4 ਪੂਰੇ।
ਪੂਰੇ ਜਿਹੜੇ ਸਹੀ।
ਹਾਂ ਸਹੀ
ਅੱਛਾ, ਤੇ ਅੰਮ੍ਰਿਤ ਇਹਦੇ ਥੱਲੇ ਹੁਣ ਦੁੱਧ ਕਿੰਨਾ ਦੱਸਿਆ ਜੇ ਇੱਕ?
ਵੀਰੇ, ਇਹਦੇ ਥੱਲੇ ਤੇ ਆਪਾਂ 12 ਕਿਲੋ ਦੁੱਧ ਉਹ ਵੀਰ ਚੋ ਕੇ ਲਿਆਇਆ ਸੀ 11, ਤੇ ਆਪਾਂ ਲਈ ਆ ਵੇਚਣ ਵਾਲੇ ਬੰਦੇ ਤੋਂ, ਤੇ ਆਪਣੇ ਤੋਂ ਆਈ ਆ ਕੱਲ ਦੀ।
ਆਹ ਆਹ
ਆਪਾਂ 2 ਟਾਈਮ ਚੋਇਆ ਵਾ ਦੁੱਧ, 9-10 ਕਿਲੋ ਹੁਣ ਵੀ ਹੈਗਾ ਵੈੜ ਕੋਲੇ।
ਅੱਛਾ ਜੀ, 9-10 ਕਿਲੋ।
ਹਾਂਜੀ ਹਾਂ, ਸੱਜਰ ਦਾ ਵੀਰ ਜੀ 20 ਪਲੱਸ ਵਾਲੀ ਵੱਛੀ ਆ, ਤੁਹਾਨੂੰ ਪਤਾ ਨਸਲ ਕੁਆਲਿਟੀ ਵੇਖੋ ਤੁਸੀਂ ਹੈਂ।
ਤੇ ਸੱਜਰ ਦਾ ਦੁੱਧ ਕਿੰਨਾ ਕੁ ਸੀ, ਪੁੱਛਿਆ ਕੁਛ? ਨਹੀਂ, ਨਸਲ ਕੁਆਲਿਟੀ ਵੇਖਦਿਆਂ ਸਾਰੀ ਪਤਾ ਲੱਗ ਜਾਂਦਾ, ਮੈਂ ਤਾਂ ਕਰਕੇ ਪੁੱਛ ਰਿਹਾ ਸੀ।
ਹਾਂ, ਕੋਈ ਮਤਲਬ ਚੰਗੀ ਵੱਛੀ ਆ, ਸਿਰ ਸੇਵਾ ਕਰਕੇ ਗਾੜੀ ਗਾਂ ਕਰਮ ਵਾਲੀ ਬੱਤਰ ਆ ਗਈ ਵੱਛੀ 80-85 ਹਜ਼ਾਰ ਰੁਪਏ ਦੀ।
ਅੱਛਾ, ਅੱਗੇ ਬਣੀ ਰਲੀ ਰੁਲੀ ਹੈਗੀ ਹੈ ਕਿ ਨਹੀਂ?
ਨਹੀਂ ਨਹੀਂ ਵੀਰੇ, ਅਜੇ ਐਵੇਂ ਤੁਹਾਨੂੰ ਮੈਂ ਆਖਦਾ ਕਿਤੇ ਟੀਕਾ ਭਰਾਇਆ ਵੀ ਹੋਵੇ, ਆਪਾਂ ਨੂੰ ਕਿਹੜਾ ਉਹਨਾਂ ਨੇ ਦੱਸਿਆ ਨਾ ਆਪਾਂ ਤੇ।
ਹਾਂ, ਲਓ ਦੋਸਤੋ, 4 ਕੁ ਮਹੀਨੇ ਦਾ ਸਮਾਂ ਹੋ ਗਿਆ।
ਹਾਂ
ਵੈਸੇ ਸੱਜਰ ਵਹਿੜਾਂ ਜਿਹੜੀਆਂ ਦੋਸਤੋ ਉਹ 10 ਕਿਲੋ ਦੁੱਧ ਕੱਢਦੀਆਂ, ਪਰ ਇਹ ਕਰਮਾਂ ਵਾਲੀ 4 ਕੁ ਮਹੀਨੇ ਦੀ ਸੂਈ ਆ।
ਹਾਂ,
ਬਾਕੀ ਕੋਈ 18 20 20 ਲੀਟਰ ਤੱਕ ਜਿਹੜੀ ਚੱਲੀ ਆ।
ਚੱਲੀ ਆ ਫੇਰ ਹੀ ਦੇਣ ਦੀ ਆ 10 ਕਿਲੋ ਦੁੱਧ ਯਾਰ ਹਨਾ।
ਤੇ
ਹਾਂ, ਪੂਰੀ ਵੱਛੀ ਸੀਲ ਸਲੱਗ ਵੀ ਫੁੱਲ ਆ, ਉਹੋ ਜੀ ਸ਼ੂਕਰ ਨਹੀਂ, ਤੁਹਾਨੂੰ ਪਤਾ ਜਲਸੀ ਤੇ ਉਵੇਂ ਵੀ ਠੰਡੀਆਂ ਹੁੰਦੀਆਂ।
ਹਾਂ ਬਿਲਕੁਲ ਜੀ ਬਿਲਕੁਲ। ਸੋ ਟਾਈਮ ਤੁਹਾਨੂੰ ਹਾਂ ਹੁੰਦੀਆਂ, ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਇਹਦੀ ਫੈਂਡ ਵੀ ਮੱਝਾਂ ਵਾਲੀ, ਪੰਜਾਬ ਵਾਲੀ ਜਲਸੀ, ਪੂਰੀ ਵੱਡੀ ਵਹਿੜ ਆ, ਨਸਲ ਕੁਆਲਿਟੀ ਵੇਖੋ।
ਸੋ ਬਾਕੀ ਦੋਸਤੋ ਪੰਜਾਬ ਆਹ ਕਰੋ ਚੈੱਕ ਜੀ। ਸੋ ਬਹੁਤ ਖੂਬਸੂਰਤ ਕੁਆਲਿਟੀ ਹੈ ਦੋਸਤੋ।
ਹਾਂ, ਸ਼ਾਈਨਿੰਗ ਸ਼ੂਨਿੰਗ ਬਹੁਤ ਵਧੀਆ,
ਬਾਕੀ ਕਰਮਾਂ ਵਾਲੀ ਸੱਜਰ ਹੁੰਦੀ ਤਾਂ ਸੱਜਰ ਦਾ ਮੁੱਲ ਆਪਾਂ ਨੂੰ ਪਤਾ ਹੀ ਹੈ ਵੀ ਇਹੋ ਜਿਹੀ ਬਰੀਡ ਦਾ ਦੋਸਤੋ ਕੀ ਹੋਣਾ ਚਾਹੀਦਾ ਸੀਗਾ। ਫਿਲਹਾਲ ਤੋਕੜਾਂ ਦੇ ਵਿੱਚ ਵੀ ਕੋਈ ਵੀਰ ਮੰਨ ਸਕਦਾ, ਪਰ ਦੁੱਧ ਬਹੁਤ ਵਧੀਆ ਕੁਆਲਿਟੀ ਵਾਲਾ ਜੀ। ਆਹ ਲਓ, ਠੀਕ ਆ ਜੀ, ਠੀਕ ਆ। ਸੋ ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਚੰਗੀ ਮਿਲਕਿੰਗ ਵਾਲੀ ਆ ਦੋਸਤੋ। ਅੱਗੇ ਜਿਹੜੇ ਵੀਰ ਨੇ ਨਸਲ ਬਰੀਡ ਤੇ ਕੰਮ ਕਰਨਾ ਉਹਦੇ ਲਈ ਕਾਫੀ ਬੈਨੀਫੀਸ਼ੀਅਲ ਆ। ਠੀਕ ਆ, ਪਰਫੈਕਟ ਜਿਹੜੀ ਹੈਗੀ ਆ, ਕਿਉਂਕਿ ਇਹਦੇ ਵਿੱਚੋਂ ਬੱਚੇ ਕਾਫੀ ਸੋਹਣੇ ਤੁਸੀਂ ਲੈ ਸਕਦੇ ਜੇ।
ਨਸਲ ਕੁਆਲਿਟੀ
ਤੇ ਗਾਂ ਬੱਚੇ ਵੀ ਦੋਸਤੋ ਹਾਈਐਸਟ ਮਿਲਕ ਕਪੈਸਿਟੀ ਵਾਲੇ ਆਉਣਗੇ, ਕਿਉਂਕਿ ਆਪ ਜਿਹੜੀ ਦੋਸਤੋ 20 ਲੀਟਰ ਮਿਲਕ ਕਪੈਸਿਟੀ ਵਾਲੀ ਜਿਹੜੀ ਇਹ ਵੈੜ ਰਹੀ ਆ ਸੱਜਰ।
ਵੱਛੀ ਬਹੁਤ ਹੀ ਜ਼ਿਆਦਾ ਠੰਡੀ ਧੀਰੀ, ਸਿਰਫ ਕਾਲੀ ਪੈਂਦੀ ਆ ਨਵੀਂ ਆਈ ਕਰਕੇ, ਤੈਨੂੰ ਪਤਾ ਨਵੇਂ ਥਾਂ ਹਨਾ।
ਆ ਲਓ ਜੀ, ਹਾਂ ਬਿਲਕੁਲ ਬਿਲਕੁਲ।
ਤੇ ਫਿਰ ਸੰਭੀ ਭਲੀ ਵੀ ਪੂਰੀ ਲਿੱਸੀ ਨਹੀਂ ਕਿਸੇ ਬੰਨਿਓ,
ਆ ਲਓ ਜੀ,
ਬੇਲ ਬੂਲ ਬਹੁਤ ਜ਼ਿਆਦੀ ਆ।
ਠੀਕ ਆ ਜੀ, ਲੈ ਆਓ।
ਹਾਂ
ਹਾਂਜੀ,
ਵਾਹਿਗੁਰੂ।
ਲਓ ਦੋਸਤੋ, ਵੈੜ ਚੰਗੀ ਆ, ਥਣ ਥੁਣ ਦੀ ਬੜੀ ਸਾਫ ਸੁਥਰੀ ਆ, ਲੰਬੇ ਥਣ ਆ, ਮੁੱਠੀ ਮੁੱਠੀ ਥਣ ਆ। ਤੇ ਜਿਹੜੇ ਵੀਰ ਨੇ ਨਸਲ ਤੇ ਕੰਮ ਕਰਨਾ, ਆਉਣ ਵਾਲੇ ਸਮੇਂ ਦੇ ਵਿੱਚ ਬਰੀਡ ਤੇ ਕੰਮ ਕਰਨਾ ਚਾਹੁੰਦੇ ਜੇ, ਤੇ ਉਹ ਵੀਰ ਛੱਡੂਗਾ ਨਹੀਂਗਾ। ਵੈੜ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ।
ਹਾਂ, ਪੂਰੇ ਵੱਡੇ ਕੱਦ ਦੇ ਕਾਠ ਦੀ, ਫਿਰ ਸੀਲ ਇੰਨੀ ਜ਼ਿਆਦੀ ਕੋਈ ਅੰਤ ਹੀ ਨਹੀਂ।
ਹਾਂ
ਦੇਖੋ
ਲੈ ਵੀ, ਠੀਕ ਆ ਜੀ।
ਹਾਂ ਵੀਰੇ, ਵੱਛੀ ਤੈਨੂੰ ਪਤਾ ਜੇ ਸੱਜਰ ਹੁੰਦੀ 80-85 ਹਜ਼ਾਰ ਰੁਪਏ ਦੀ, ਹਨਾ ਹਨਾ।
ਅੰਮ੍ਰਿਤ, ਕੀ ਡਿਮਾਂਡ ਕਰਦੇ ਦੀ? ਆ ਬਿਲਕੁਲ, ਸੱਜਰ ਹੁੰਦੀ ਤਾਂ ਫਿਰ ਤਾਂ ਮੁੱਲ ਸੀਗਾ ਜੀ। ਹਾਂ,
ਹੁਣ ਇਹਦਾ ਮੁੱਲ 40,000, 35 ਚ ਮਾਨਤਾਨ ਕਰਾਂਗੇ।
35 ਚੋਂ।
ਹਾਂ ਨਾ ਆਪਾਂ 33,000 ਦੀ ਦੇਣੀ, 200 ਰੁਪਇਆ ਛੋਟ ਕਰਨੀ ਉਹ ਚੋਂ।
ਲਓ ਜੀ, 33,000, ਹਾਂ ਨਾ ਵਿੱਚੋਂ 200 ਰੁਪਇਆ ਛੋਟ। ਠੀਕ ਆ।
ਵੇਖੋ ਨਸਲ ਕੁਆਲਿਟੀ ਵਾਲੀ ਵੱਛੀ ਆ, ਜੇ ਆਪਾਂ ਬੱਚਾ ਵੀ ਤਿਆਰ ਕਰਨਾ ਹੋਵੇ ਤੇ ਕਿੰਨਾ ਮਹਿੰਗਾ ਤਿਆਰ ਹੁੰਦਾ ਹੈ।
ਹਾਂ ਬਿਲਕੁਲ ਬਿਲਕੁਲ, ਨਹੀਂ ਚੰਗੀ ਹੈ, ਸਾਰੀ ਚੰਗੀ ਹੈ।
ਸਾਰੀ ਵਹਿੜ ਹੀ ਖਰੀ ਆ।
ਲਓ ਜੀ, ਸੋ ਕੋਈ ਛੱਡ ਕੇ ਨਹੀਂ ਜਾਊਗਾ ਦੋਸਤੋ, ਬਹੁਤ ਵਧੀਆ ਤੇ ਜਾਇਜ਼ ਵਾਜਬ ਰੇਟ ਤੇ ਆ।
ਹਾਂ ਬਿਲਕੁਲ ਜਾਇਜ਼ ਜਿਹੇ ਰੇਟ ਤੇ ਆਪਾਂ ਇਹਦੇ ਵਿੱਚ ਨਫਾ ਬਾਹਲਾ ਨਹੀਂ, 2000 ਰੁਪਈਆ ਹੀ ਆ ਵੀਰੇ।
ਹਾਂ ਠੀਕ ਆ। ਤੇ ਅਗਲੀ ਆਪਣੇ ਕੋਲ ਆ ਗਈ ਬਲੈਕ ਰੰਗ ਚ।
ਦੋਂਦੀ ਚੌਕ ਦੇ ਦੰਦ ਕਰਨ ਦੀ ਬਰੋਬਰ।
ਹਾਂ
ਇਹ ਆਪਣੇ ਤੋਂ ਐਵੇਂ ਤੁਹਾਨੂੰ ਮੈਂ ਆਖਦਾ, ਆਪਾਂ ਚੋਈ ਆ ਘਰੇ ਵੈੜ, ਥੋੜੀ ਜੀ ਜਦੋਂ ਡੋਕੇ ਖਿੱਚਣ ਲੱਗੇ ਇਲਤ ਕਰਦੀ ਆ, ਜਿਹੜੇ ਮਤਲਬ ਸਾਰਾ ਦੁੱਧ ਚਵਾ ਲੈਣਾ ਵਾ, ਮਾੜਾ ਜਿਹਾ ਡੋਕੇ ਖਿੱਚਣ ਲੱਗੇ ਇਲਤ ਕਰਦੀ ਜੋ।
ਅੱਛਾ ਅੱਛਾ ਜੀ, ਹਾਂ ਹਾਂ, ਅਖੀਰ ਤੇ ਜਾ ਕੇ ਮਾੜੀ ਜਿਹੀ ਛੜੀ।
ਹਾਂ, ਤੇ ਇਹਨੂੰ ਅੱਜ 50 ਦਿਨ ਹੋ ਗਏ ਆ ਸੂਈ ਨੂੰ, ਆਪਾਂ ਚੋਂਦੇ ਆ ਘਰੇ।
ਠੀਕ ਹੈ ਜੀ, ਠੀਕ ਆ।
ਹਾਂ ਤੇ ਘੇਰ ਦਾ ਕ੍ਰੋਸ ਆ ਗਿਆ।
ਲਓ ਜੀ, ਸੋ ਦੋਸਤੋ ਵੱਡੀ ਕੱਦ ਕਾਠੀ ਆ। ਠੀਕ ਆ ਜੀ, ਕੱਦ ਕਾਠ ਜਿਵੇਂ ਆਪਾਂ HF ਵੈੜ ਦੇਖ ਲਈ ਤੇ ਇਹ ਦੇਖ ਲਓ ਇੱਕ ਬਰਾਬਰ ਹੀ ਆ, ਵੱਡੇ ਕੱਦ ਦੇ ਵਿੱਚ ਆ।
ਹਾਂ ਪੂਰੀ ਵਧੀਆ ਥਾਣ ਥੂਣ ਵੀ।
ਤੇ ਬੱਚਾ ਮਗਰ ਬੱਚਾ, 50 ਕੁ ਦਿਨਾਂ ਦੀ ਸੂਈ ਆ।
ਵੱਛਾ ਵੀਰੇ ਡੱਬਾ, 50 ਦਿਨ ਹੋਏ ਹੋਣਗੇ।
ਤੇ ਦੂਜਾ ਸੂਆ ਹੀ ਏ
ਹਾਂਜੀ ਨਹੀਂ ਪਹਿਲਣ ਵੀਰੇ ਪਲੂਣੀ ਆ
ਪਹਿਲਣ। ਲਓ ਵੀ ਦੋਸਤੋ, ਪਹਿਲਣ ਵੈੜ ਆ ਤੇ ਲਾਸਟ ਵਿੱਚ ਜਦੋਂ ਚਵਾਈ ਕਰਕੇ ਫਾਈਨਲ ਹੁੰਦੀ ਆ ਤੇ ਉਦੋਂ ਮਾੜੀ ਜਿਹੀ ਔਲ ਜੀ ਕਰਦੀ ਆ, ਉਦੋਂ ਲੱਤ ਛੜੀ ਜੀ ਮਾੜੀ ਜਿਹੀ ਚੁੱਕਦੀ ਆ।
ਦੋ। ਹਾਂ ਲੱਤ ਨਹੀਂ ਮਾਰਦੀ, ਗਾਂਹ ਪਛਾਂ ਹੋ ਜਾਂਦੀ ਆ।
ਠੀਕ ਆ, ਹਾਂ ਗਾਂਹ ਪਛਾਂ ਹੁੰਦੀ ਆ।
ਮੁੜ ਕੇ ਕਹੂੰਗੀ ਵੀਰੇ ਆਪਾਂ ਵੇਚਣੀ, ਜੇ ਆਨਲਾਈਨ ਵੀ ਵੀਰ ਕੋਈ ਸੌਦਾ ਕਰੂਗੀ, ਜੇ ਦੁੱਧ ਡੋਲੇ ਵੱਛੀ ਉਹ ਵੀ ਗਰੰਟੀ। ਥੋੜੀ ਐ ਬੱਚੇ ਦਾ ਵੱਧ ਕਰਦੀਆਂ ਹੁੰਦੀਆਂ ਤੁਹਾਨੂੰ ਪਤਾ।
ਬਿਲਕੁਲ ਬਿਲਕੁਲ ਜੀ। ਸੋ ਬੱਚੇ ਦਾ ਕਰਕੇ ਥੋੜਾ ਜਿਹਾ ਪਿੱਛੇ ਨੂੰ ਭੱਜਦੀ ਆ। ਬਾਕੀ ਦੁੱਧ ਕਿੰਨਾ ਹੋਣੇ ਦੇ ਥੱਲੇ?
ਵੀਰੇ ਦੁੱਧ ਇਹਦੇ ਥੱਲੇ 10-11 ਕਿਲੋ ਇਹਦੇ ਥੱਲੇ ਵੀ।
ਲਓ ਜੀ, ਦੁੱਧ ਵੈਸੇ 10-11 ਕਿਲੋ ਆ।
ਹਾਂ
ਥਣਾ ਥੁਣਾ ਦੀ ਵੀ ਚੰਗੀ ਸੁਥਰੀ ਆ ਬਿਲਕੁਲ।
ਚੋਣ ਚੂਣ ਵੀ ਚੰਗੀ ਆ, ਆਪਾਂ ਬੱਚਾ ਲਾ ਕੇ ਵਿਖਾ ਦਾਂਗੇ।
ਠੀਕ ਆ ਜੀ, ਬਿਲਕੁਲ ਹੱਥੀ ਚਵਾਈ ਦਾ ਥਾਣਾ ਵੇਖੋ ਤੁਸੀਂ, ਮੁੱਠੀ ਮੁੱਠੀ ਥਾਣਾ ਵੇਖੋ।
ਹਾਂ ਜੇ ਆਖੋ। ਹਾਂ ਹਾਂ
ਠੀਕ ਹੈ, ਥਣ ਪੂਰਾ ਕੁਆਲਿਟੀ ਵਾਲਾ, ਬਲ ਇੱਕੋ ਗੱਲ ਹੀ ਹੈ ਵੀ ਜਿਹੜੀ ਲਾਸਟ ਵਿੱਚ ਮਾੜਾ ਜਿਹਾ ਲੱਤ ਅੱਗੇ ਪਿੱਛੇ।
ਹਾਂ ਹਾਂ, ਕਹੋਗੀ ਮੁੜ ਕੇ ਲਾਮਾ ਨਹੀਂ ਲੈਣਾ ਵੀਰੇ, ਡੋਕੇ ਖਿੱਚਣ ਲੱਗਿਆ ਹਿੱਲੂਗੀ, ਜੇ ਵੈੜ ਪਹਿਲੋਂ ਹਿੱਲੇ ਉਹਦੀ ਗਰੰਟੀ ਹੋਊ ਆਪਣੀ।
ਤੇ ਜੂੜ ਜਾੜ ਕਿੰਨੇ ਪਾਉਂਦਾ, ਰੱਸਾ ਰੁੱਸਾ ਪਾਉਂਦਾ?
ਜੂੜ ਵੀਰੇ ਰੱਸੀ ਪਾਈ ਦੀ ਜਿੱਦਾਂ ਆਮ ਗਾਵਾਂ ਨੂੰ ਪਾਈ ਦੀ ਆਪਾਂ।
ਠੀਕ ਆ।
ਹਾਂਜੀ
ਤੇ ਅਮਰਤ ਇਹ ਕਿੱਥੋਂ ਤੱਕ ਅੱਜ ਦੇ ਦੇਣੀ?
ਵੀਰੇ ਜੇ ਤੇ ਵੱਛੀ ਤੈਨੂੰ ਪਤਾ ਸੂਈ ਹੀ ਆਪਾਂ ਤਾਜੀ ਆਪ ਮਹਿੰਗੀ ਮੂੰਗੀ ਲਈ, ਹੁਣ ਆਪਾਂ ਇਹ 32,000 ਦੀ ਦੇਣੀ ਆ।
ਹਾਂ ਠੀਕ, 32 ਦੀ।
200 ਹੀ ਇਹ ਚੋਂ ਛੋਟ ਕਰਨੀ, ਬਾਹਲਾ ਨਹੀਂ ਕਰਨਾ ਵੀ।
ਠੀਕ ਹੈ ਜੀ।
ਹਾਂ
ਲਓ ਜੀ, 32 ਚੋਂ ਦੋਸਤੋ ਛੋੜ ਛਾਪਾ ਹੋਊਗਾ ਕੋਈ 200 ਰੁਪਈਆ। ਤੇ ਵੈੜ ਤੁਸੀਂ ਆਹ ਵੇਖ ਲਈ ਜੇ, ਮਗਰ ਬੱਚਾ ਵੇਖੋ, ਬੱਚਾ ਮੇਲ ਕਾਫ, ਕੋਈ 50 ਦਿਨਾਂ 45 50 ਕੁ ਦਿਨਾਂ ਦੀ ਸੂਈ ਆ।
ਹਾਂ
ਆਹ ਬੱਚਾ ਜੇ, ਤੇ ਬੱਚਾ ਲਾ ਕੇ ਪਸਮਾ ਕੇ ਜੂੜ ਵੰਗਾ ਪਾ ਕੇ ਚਵਾਈ ਕਰੋਗੇ ਤੇ ਪੂਰੀ ਜਿਹੜੀ ਦੋਸਤੋ 10 11 11 ਲੀਟਰ ਦੁੱਧ ਹਾਜ਼ਰ।
ਹਾਂਜੀ ਹਾਂਜੀ ਹਾਂਜੀ
ਅੱਛਾ, ਅਗਲੀ ਅਮਰਤ ਆਪਣੇ ਕੋਲ ਦੋ ਵੈੜਾਂ ਜਿਹੜੀ ਅੱਗੇ ਗੱਭਣ ਆ ਗਈਆਂ।
ਵੀਰੇ ਜਰਸੀ ਆ ਗਈ ਗੱਬਣ,
ਲਓ ਜੀ, ਜਰਸੀ ਦੋਸਤੋ ਵੇਖੋ ਤੁਸੀਂ, ਚੌੜੀ ਪਿੱਠ ਪੁੜੇ ਦੇ ਵਿੱਚ ਆ, ਚੰਗੀ ਜੰਮੀ ਪਲੀ ਕਰਮਾਂ ਵਾਲੀ, ਵਜਨ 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 ਵਟਾ ਪੂਰਾ, ਬੋਦੀ ਵਾਲੀ ਵੈੜ ਆ, ਵਜਨ ਤੋੜ ਫੁੱਲ ਆ।
20-22 ਲੀਟਰ ਵਾਲੀ ਗਾਂ ਵਾ, ਪੂਰੀ ਵੱਡੀ ਗਾਂ,
ਤੇ ਸਾਂਭੀ ਸੁੰਭੀ ਕਰਮਾਂ ਵਾਲੀ ਤੁਸੀਂ ਆਪ ਹੀ ਦੇਖ ਲਓ ਵੀ ਪੂਰਾ ਯੁੱਧ ਲਾਇਆ ਜਿੱਥੋਂ ਵੀ ਕਰਮਾਂ ਵਾਲੀ ਆਈ ਆ, ਕਿਸੇ ਵੀਰ ਨੇ ਚੰਗੀ ਸੇਵਾ ਸੁਵਾ ਕੀਤੀ ਆ, ਉੱਤੇ ਬੈਠਾ ਰਿਹਾ ਕਿਤੇ।
ਸਾਂਭੀ ਆ ਸਾਂਭੀ ਪੂਰੀ ਪਲੀ।
ਆ ਲਓ,
ਆ ਜਾ ਪੁੱਤ।
ਆਹ ਕਰੋ ਚੈੱਕ ਜੀ।
ਠੀਕ ਆ। ਥਣ ਚੱਡਾ ਬਖਾਲਾ ਨਾਰਮਲੀ ਦੋਸਤੋ ਇੱਕ ਦੱਸਣ ਡਿਆ ਵੀ ਦੁੱਧ ਚੰਗਾ ਭਰਾ ਦੂਗੀ ਕਰਮਾਂ ਵਾਲੀ। ਤੇ ਬਾਕੀ ਬਾਈ ਅਮਰਤ ਕਹਿੰਦਾ ਵੀ 20 ਕਿਲੋ ਦੁੱਧ ਨੂੰ ਦੇਣਾ ਚਾਹੀਦਾ।
20-22 ਲੀਟਰ ਦਊ ਵੀਰੇ, ਜਿੱਡਾ ਵਜਨ ਆ।
ਹਾਂ
ਆਪੇ ਲੇਵਾ ਹੀ ਦੱਸਣ ਦਿਆ ਗਾਂ ਦਾ, ਹਨਾ।
ਬਸ ਬਸ, ਹਾਂ
ਹਜੇ ਹਫਤਾ ਵੀ ਲੈ ਜਾਊਗੀ
ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲੇ ਯਾਰ ਰਿਕਾਰਡ ਬੋਲਦੇ ਹੈ ਵੀ ਬਾਹਲਾ ਬੋਲਣ ਦੀ ਲੋੜ ਨਹੀਂ ਗੀ, ਵੈੜ ਆਪ ਹੀ ਦੱਸੂਗੀ ਵੀ ਦੁੱਧ ਜਦੋਂ ਭਰਿਆ।
ਵੀਰੇ। ਵਜਨ ਲੋਡ ਬਹੁਤ ਜ਼ਿਆਦਾ ਵੱਛੀ ਦਾ, ਫਿਰ ਨਸਲ ਵੀ ਹੈਗੀ, ਜਲਸੀ ਚ ਆ ਗਈ।
ਹਾਂ ਹਾਂ
ਨਾਲੇ ਵੀਰੇ ਚੱਲਣੀ ਹੁਣ ਇਹ ਆ ਗਾੜੀ, ਗਰਮੀ ਆਉਂਦੀ ਹੁਣ, ਇਹੋ ਮਹੀਨਾ ਸੀ ਜਿਹੜਾ ਪੈ ਗਈ ਠੰਡ।
ਆ ਬਿਲਕੁਲ ਜੀ। ਲਓ ਵੀ ਭਰਾਵੋ ਕਰੋ ਚੈੱਕ, ਕੱਦ ਵੀ ਸੋਹਣਾ ਕਰਮਾਂ ਵਾਲੀ ਦਾ, ਜੰਮੀ ਪਲੀ ਚੰਗੀ ਆ, ਪੂਰੀ ਗੋਲ।
ਪੂਰੀ ਵੱਡੀ ਵਹਿੜ ਆ, ਫਿਰ ਐਡੀ ਸੀਲ ਆ। ਹਾਂ, ਸੀਲ ਸਲੱਗ ਵੀ ਫੁੱਲ ਆ, ਪੂਰੀ ਵਧੀਆ ਵੱਛੀ।
ਠੀਕ ਆ ਜੀ। ਹਾਂ ਸੋ ਪੂਰੀ ਗੋਲ।
ਵੇਖੋ ਵੰਨ,
ਲਓ ਜੀ ਕਰੋ ਚੈੱਕ।
ਪੂਰੀ ਕੁਆਲਿਟੀ ਵਾਲੀ ਵੱਛੀ ਆ। ਫਿਰ ਧੀਰੀ ਆ, ਇਹ ਨਹੀਂ ਕਾਲੀ ਪੈਣ ਵਾਲੀ। ਇੱਕ ਹੁੰਦਾ ਨਾ ਡੰਗਰ ਕਾਲਾ ਪਊਗਾ।
ਹਾਂ ਲਓ ਜੀ ਕਰੋ ਚੈੱਕ, ਬਹੁਤ ਸੋਹਣੀ ਆ ਦੋਸਤੋ, ਕੁਆਲਿਟੀ ਵਾਈਜ਼ ਬਹੁਤ ਸੋਹਣੀ ਆ, ਰਾਜੀ ਜੰਮੀ ਪਲੀ ਪੂਰੀ ਆ, ਕਰਮਾਂ ਵਾਲੀ ਬਹੁਤ ਫਿੱਟ ਫਾਟ। ਆਹ ਲਓ ਜੀ, ਠੀਕ ਹੈ ਜੀ। ਲਓ ਵੀ ਦੋਸਤੋ ਕਾਫੀ ਸੋਹਣੀ ਵੈੜ ਵੀਰ ਦੇ ਕੋਲੇ ਜਿਹੜੀ ਅੱਜ ਇਹ ਹਾਜ਼ਰ ਆ, ਗੱਬਣ ਆ। ਬਾਕੀ ਜਿਹੜਾ ਵੀਰ ਅੱਗੇ ਗੱਬਣ ਖਰੀਦਣ ਦਾ ਚਾਹਵਾਨ ਹੋਇਆ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ, ਕਾਫੀ ਸੋਹਣੀ ਆ। ਬਾਕੀ ਹਾਂ ਚੰਗੀ ਜੰਮੀ ਪਲੀ ਆ, ਚੰਗੀ ਗੋਲ ਮਟੋਲ, ਹਾਂ ਬਹੁਤ ਗੋਲ ਹੈ।
ਪੂਰੀ ਵੱਡੀ ਵਹਿੜ ਆ ਵੀਰੇ, ਸੀਲ ਸਲੱਗ ਵੀ ਫਿਰ ਐਡੀ ਐ ਗੋਲ ਗੂਲ ਬੜੀ ਆ। ਹਾਂ ਆਪਾਂ ਹਾਂਜੀ ਕਾਹਨੂੰ ਕੋਲ।
ਸੋ ਚੰਗੀ ਨਹੀਂ, ਮੈਂ ਨਾ ਵੀ ਜਿੰਨੀ ਮਰਜ਼ੀ ਤਾਰੀਫ ਕਰ ਲਓ ਉਹ ਜੇ ਪਸ਼ੂ ਦੀ ਉਨੀ ਥੋੜੀ, ਬਹੁਤ ਖੂਬਸੂਰਤ।
ਹਾਂਜੀ
ਤੇ ਕੀ ਕਰਾਂਗੇ ਅਮਰਤ ਦਾ ਮੁੱਲ ਵੀਰੇ?
ਵੀਰੇ, ਇਹੋ ਜਿਹੀਆਂ ਵੈੜਾਂ ਦਾ ਤੁਹਾਨੂੰ ਪਤਾ 80 85 ਕਰੀ ਜਾਂਦੇ ਆ ਨਾ ਮੁੱਲ।
ਹਾਂਜੀ ਹਾਂਜੀ, ਤੇ ਆਪ
ਹਾਂ, ਆਪਾਂ ਬਿਲਕੁਲ ਜਾਇਜ਼ ਦੇਣੀ, ਨਾ ਇਹਦਾ 80 ਨਾ 85 ਕਰਨਾ ਮੁੱਲ, 70 65 ਦੇ ਵਿੱਚੋਂ ਮਾਨਤਾਨ ਕਰ ਦਾਂਗੇ।
65,000 ਚੋਂ।
2000 ਰੁਪਏ ਦਾ 63 ਚ ਛੋੜ ਹੀ ਕਰਨੀ ਬਸ ਹੁਣ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ ਬਾਕੀ ਤੁਹਾਡੇ ਸਾਹਮਣੇ ਆ।
ਛੋਟੇ ਛੋਟੇ ਨਫੇ ਵੀਰੇ ਰੱਖ ਕੇ ਡੰਗਰ ਪਾਉਣੇ ਆਪਾਂ, ਡੰਗਰ ਲੰਮਾ ਸਮਾਂ ਵੇਚਣਾ ਜਾਂ ਤੇ ਆਪਾਂ ਵੇਚਣਾ, ਹਨਾ।
ਹਾਂ ਠੀਕ ਹੈ ਜੀ, ਬਿਲਕੁਲ। ਬਾਕੀ ਦੱਸਿਓ ਜੇ ਕਮੈਂਟਾਂ ਦੇ ਵਿੱਚ ਦੋਸਤੋ ਰੇਟ ਕਿਵੇਂ ਦਾ ਲੱਗਾ।
ਹਾਂ
62 ਕਿ 63,000 ਹੋਣਾ?
ਹਾਂ ਵੀਰੇ, 63,000 ਚ ਛੋਟ ਕਰਾਂ, 62 ਦੀ ਦੇ ਦਾਂਗੇ ਯਾਰ।
ਲਓ ਜੀ 62,000 ਦੀ ਮਿਲ ਜੂਗੀ ਦੋਸਤੋ, ਵਜਨ ਲੋਡ ਪੂਰਾ, ਬਾਕੀ ਦੁੱਧ ਚੰਗੀ ਸੇਵਾ ਕੋਈ ਕਰ ਲੂਗਾ, ਦੁੱਧ ਭਰਨਾ ਚਾਹੀਦਾ ਵੈੜ ਨੂੰ ਚੰਗਾ ਸੋਹਣਾ।
ਹਾਂ ਹਾਂ,
ਇੱਕ ਅਮਰਤ ਆਪਾਂ ਜਿਹੜੀ ਇਹ ਲਾਸਟ
ਇੰਨੇ ਰੇਟ 'ਚ ਕੋਈ ਦਿੰਦਾ ਨਹੀਂ ਵੀਰੇ, ਤੈਨੂੰ ਪਤਾ।
ਨਹੀਂ ਚੰਗੀ ਹੈ ਵੈੜ, ਚੰਗੀ ਆ।
ਹਾਂ
ਤੇ ਅੱਗੇ ਆਹ ਬੱਚੀ ਆ ਗਈ ਆਪਣੇ ਕੋਲ।
ਵੀਰੇ, ਇਹ ਚਾਰ ਦੰਦ ਦਾ ਮੂੰਹ, ਆਪਾਂ ਪਿਛਲੀ ਵੀਡੀਓ 'ਚ ਪਾਈ ਸੀ।
ਅੱਛਾ ਜੀ, ਚੌਗੀ ਬੱਚੀ ਆ।
ਹਾਂਜੀ ਹਾਂਜੀ, ਹਾਂ, ਪਹਿਲਣ ਵੱਛੀ ਪਲੂਣ ਹੀ ਸੂਣਾ।
ਹਾਂ ਠੀਕ ਆ, ਤੇ ਦਿਨ ਕਿੰਨੇ ਕੁ ਹੁਣ ਲੈ ਜੂ? ਲਓ ਜੀ, ਪਹਿਲਾ ਸੂਆ ਦੋਸਤੋ, ਫਸਟ ਟਾਈਮਰ ਇਹ ਸੂਣ ਜਾ ਰਹੀ ਆ ਤੇ ਮੂੰਹੋਂ ਚੌਕੀ ਚਾਰ ਦੰਦ ਵੱਛੀ ਆ।
ਹਾਂ, ਗਾਂ ਵੱਡੀ ਲਾਗੇ ਵੱਜੀ ਆ, ਵੱਛੀ ਚੰਗੀ ਜਿੰਨੇ।
ਬਾਕੀ ਫੇਸ ਕੁਆਲਿਟੀ ਵੇਖੋ, ਬਹੁਤ ਸੋਹਣਾ ਫੇਸ ਆ, ਪਤਲਾ ਜਿਹਾ ਫੇਸ ਆ, ਛੋਟੇ ਜਿਹੇ ਕੰਨ, ਬਿਲਕੁਲ ਅੱਧੀ ਅੱਧੀ ਗਿੱਠ ਕੰਨ ਆ।
ਹਾਂ, ਬੋਦੀ ਵਾਲੀ ਵੈੜ।
ਠੀਕ ਆ ਜੀ, ਆਹ ਲਓ ਚੱਪਾ ਚੱਪਾ ਜਿਹੜੇ ਕੰਨ ਨੇ ਤੇ ਨਸਲ ਜਾਤ ਪੂਰੀ ਆ।
ਹਾਂ
ਡੱਬੀ ਵੈੜ, ਪਹਿਲਾ ਸੂਆ ਸੂਣੀ ਆ। ਬਾਕੀ ਤੁਹਾਨੂੰ ਥਣ ਚੱਡਾ ਇੱਕ ਵਾਰੀ ਜ਼ਰੂਰ ਦਿਖਾਉਣੇ ਆ, ਜਿੰਨਾ ਕੁ ਲਾਹੇ ਬਣਾਏ ਪਈ ਆ। ਦਿਨ ਹਜੇ ਵੀ ਅਮਰ ਸਿੰਘ ਲੈ ਜੂ ਹਫਤਾ, ਲੈ ਜੂ ਹਜੇ।
ਹਾਂ ਹਾਂ ਵੀਰੇ ਲੈਂਦੀ ਗੋਲ ਗੋਲ ਔਰ ਚਾਰੂ ਬੜੀ ਵੱਛੀ, ਉਦਣ ਵੇਖੋ ਤੇ ਅੱਜ ਵੇਖੋ ਕੀ ਬਣੀ।
ਹਾਂ, ਨਹੀਂ ਨਹੀਂ, ਬਣਾਈ ਹੈ 2-4 ਦਿਨਾਂ 5 ਦਿਨਾਂ ਚ ਹੀ।
ਹਾਂ ਹਾਂ
ਸੋ ਲੇਵਟੀ ਜਿਹੜੀ ਦੋਸਤੋ ਬਣਾ ਕੇ ਤਿਆਰ ਕਰੀ ਜਾ ਰਹੀ ਆ। ਬਾਕੀ ਹਜੇ ਘੱਟੋ ਘੱਟ ਵੀ 7-8 ਦਿਨ ਜਿਹੜਾ ਕੋਈ ਵੀਰ ਮੰਨ ਕੇ ਸੌਦਾ ਕਰੇ। ਕੱਦ ਵੀ ਸੋਹਣਾ ਵੱਛੀ ਦਾ, ਜਿੱਡਾ ਕੁ ਕੱਦ ਕਰ ਦੋਸਤੋ ਕੋਈ ਵੀਰ ਮੀਡੀਅਮ ਮੰਨ ਕੇ ਵੀ ਸੌਦਾ ਕਰ ਸਕਦਾ। ਨਵੀਂ ਵੱਛੀ ਆ, ਨਵੀਂ ਵੈੜ, ਦੂਜਾ ਸੂਆ।
ਹਾਂ,
ਲਓ ਜੀ, ਆ ਸੌਰੀ, ਪਹਿਲਾ ਸੂਆ, ਪਲੂਣ ਵੱਛੀ ਨੇ ਸੂਣਾ।
ਹਾਂਜੀ ਹਾਂਜੀ,
ਬਾਕੀ ਪੂਰੀ ਤੋਰ ਤਾਰ ਚੈੱਕ ਕਰੋ, ਕੋਈ ਡਰਾਕਲ ਭਜਾਕਲ ਜੇ ਪਸ਼ੂ ਨਹੀਂ ਗੇ ਦੋਸਤੋ, ਬਿਲਕੁਲ ਠੰਡੀ ਧੀਰੀ ਆ, ਪੂਰਾ ਐਨ ਸੀਲਸ ਲੱਗ ਸ਼ਾਂਤ ਜਿਹੇ ਸੁਭਾਅ ਦੀ।
ਧੀਰੀ ਬਹੁਤ ਜ਼ਿਆਦੀ ਆ।
ਆ ਲੈ,
ਵੇਖੋ ਲੱਤਾਂ ਚੁੱਕ ਚੁੱਕ ਭਣਾ ਜਿੱਧਰ ਨੂੰ ਮਰਜ਼ੀ ਘੁਮਾਈ ਜਾਓ।
ਜਿੱਦਾਂ ਮਰਜ਼ੀ ਤਸੱਲੀ ਕਰਾਈ ਜਾਓ।
ਹਾਂ ਲਓ, ਇਹ ਨਹੀਂ ਕਿ ਕਿਸੇ ਬੰਨੇ ਹੀ ਛੜ ਮਾਰ ਜੂਗੀ,
ਆ ਲੈ, ਲਓ ਜੀ, ਲਓ ਜੀ। ਸੋ ਦੋਸਤੋ, ਇਹ ਲਾਸਟ ਵਿੱਚ ਆਪਾਂ ਤੁਹਾਨੂੰ ਵੱਛੀ ਦਿਖਾਉਣੀ ਸੀਗੀ, ਬਹੁਤ ਪਿਆਰੀ ਵੱਛੀ ਆ। ਸੋ ਵਹਿੜਾਂ ਦੋਵੇਂ ਗੱਭਣਾਂ ਤੇ ਦੋਵੇਂ ਕਮਾਲ ਦੀਆਂ ਨੇ ਅੱਜ। ਆ ਲੈ, ਠੀਕ ਆ।
ਪੂਰੀਆਂ ਟੌਪ ਦੀਆਂ।
ਤੇ ਅਮਰਤ ਕਿੱਥੋਂ ਕੁ ਤੱਕ ਵੀਰੇ ਲੈਣੇ ਦੇਣੇ ਅੱਜ ਰਹਿਣਗੇ ਇਹਦੇ?
ਵੀਰੇ ਵੱਛੀ ਹਾਂ ਨਾ 52,000 ਦੀ ਦੇਣੀ ਆਪਾਂ।
52 ਦੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ।
ਹਾਂ ਹਾਂ, ਪੂਰੀਆਂ ਕਸਰਾਂ ਕੱਢ ਕੇ ਵੱਛੀ ਖਰੀ ਆ।
ਠੀਕ ਆ, ਠੀਕ ਆ, ਠੀਕ। ਤੇ ਅਮਰਤ ਭਾਈ ਬੋਲ ਦਈਏ ਨੰਬਰ ਕਰੀਏ ਸਾਂਝੇ।
ਵੀਰੇ ਆਪਣਾ ਨੰਬਰ ਹੈ 81464 50629 8728024629।
ਹਾਂ ਠੀਕ ਹੈ ਜੀ।
ਹਾਂਜੀ, ਦੋਵਾਂ ਤੇ WhatsApp ਚੱਲਦਾ ਵੀਰੇ।
ਹਾਂ, ਹੋਰ ਕੋਈ ਗੱਲਬਾਤ?
ਹਾਂਜੀ, ਬਸ ਓਕੇ ਆ ਵੀਰੇ, ਕੋਈ ਵੀ ਗੱਬਣ ਪਸ਼ੂ ਆ, ਆ ਕੇ ਪਾਸ ਕਰੋ ਨਾ, ਜਿਹੜਾ ਸੂਆ ਸੋਇਆ ਚੋ ਕੇ ਦੋ ਟਾਈਮ ਤਸੱਲੀ ਕਰ ਲਈ ਆਪਦੀ ਹੈ ਨਾ।
ਹਾਂ ਬਿਲਕੁਲ ਜੀ। ਤੋਂ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।